ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਬਈ ਤੂੰ ਬਾਜ਼ ਆ ਜਾ। ਕਿਸਾਨ ਝੋਨੇ 'ਚ ਰੁਲਿਆ, ਸਰਕਾਰ ਨੇ ਪੂਰੀ ਲੁੱਟ ਕੀਤੀ। 3-3 ਕੁਇੰਟਲ, 100 ਕੁਇੰਟਲ ਘੱਟ ਲੱਗਿਆ। ਹੁਣ ਚੌਲ ਕੱਢੇ ਪਏ ਨੇ, ਸੈਂਟਰ ਸਰਕਾਰ ਨਹੀਂ ਚੱਕਦੀ। ਤੁਸੀਂ ਇਹ ਸੋਚ ਲਓ ਵੀ ਜਦੋਂ ਇੰਨਾ ਘਾਟਾ ਹੋ ਗਿਆ, ਪੈ ਗਿਆ, ਕਿਸਾਨ ਕਿੱਥੇ ਜਾਊਗਾ? ਜਦੋਂ ਸਾਡੀ ਪਹਿਲਾਂ ਮੀਟਿੰਗ ਹੀ ਚੱਲੀ, ਸਾਡੀ ਗੱਲ ਇੱਥੇ ਹੀ ਚੱਲੀ ਵੀ ਕਹਿੰਦੇ ਤੁਸੀਂ ਧਰਨੇ ਨਾ ਲਾਓ। ਅਸੀਂ ਆਖਿਆ ਵੀ ਜੇ ਧਰਨੇ ਨਾ ਲਾਈਏ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਟਾਈਮ ਨਹੀਂ ਦਿੰਦੇ। ਅਸੀਂ ਤਾਂ ਟਾਈਮ ਮੰਗਦੇ ਆ, ਸਾਨੂੰ ਪਹਿਲਾਂ ਦੇ ਦੇ, ਹੁਣ ਦੇ ਦੇਵੇ, ਹੁਣ ਕਰ ਲਾਂ ਗੱਲ। ਧਰਨੇ ਨੂੰ ਕਿਹੜੇ ਦੱਸੋ, ਕੋਈ ਲੋਕ ਵਿਹਲੇ ਆ ਕਿਤੇ ਅੱਜ ਕੱਲ੍ਹ?
ਇਹ ਰੱਖਿਆ ਸੀ ਵੀ ਅਸੀਂ ਅੱਜ ਮੁੰਡੀਆਂ ਸਾਹਿਬ ਜਿੰਨੇ ਵੀ ਐਮਐਲਏ ਨੇ, ਪੰਜਾਬ ਦੇ ਮੰਤਰੀ ਨੇ, ਉਹਨਾਂ ਦੇ ਘਰਾਂ ਮੂਹਰੇ ਜਾਂ ਦਫ਼ਤਰਾਂ ਮੂਹਰੇ ਧਰਨੇ ਲਾਉਣੇ ਨੇ ਜੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਆਗੂਆਂ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਤੇ ਦਫ਼ਤਰਾਂ ਦੇ ਬਾਹਰ ਜਿਹੜੇ ਹੈਗੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤੇ ਅੱਜ ਇਸੇ ਲੜੀ ਦੇ ਤਹਿਤ Ludhiana ਦੇ ਘੁਆੜਾ ਰੋਡ, ਘੁਆੜਾ ਤੋਂ ਸਾਹਨੇਵਾਲ ਰੋਡ ਦੇ ਉੱਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਤੇ ਵਿਧਾਇਕ ਆਮ ਆਦਮੀ ਪਾਰਟੀ ਹਲਕਾ ਸਾਹਨੇਵਾਲ ਦੇ ਦਫ਼ਤਰ ਦੇ ਬਾਹਰ ਜਿਹੜਾ ਇਹ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਆ। ਤੇ ਅਸੀਂ ਜਾਣਕਾਰੀ ਲੈ ਲੈਂਦੇ ਹਾਂ, ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਧਰਨਾ ਕਿੰਨਾ ਕਿੰਨਾ ਮੰਗਾਂ ਨੂੰ ਲੈ ਕੇ ਜਿਹੜਾ ਕੀਤਾ ਜਾ ਰਿਹਾ। ਕਿਸਾਨ ਨੇਤਾ ਸਾਡੇ ਨਾਲ ਮੌਜੂਦ ਨੇ, ਅਸੀਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਦਫ਼ਤਰ ਦੇ ਬਾਹਰ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਉਹ ਪੂਰਾ ਮਾਮਲਾ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਧਰਨੇ ਪ੍ਰਦਰਸ਼ਨ ਪੰਜਾਬ ਭਰ ਵਿੱਚ ਕਰ ਰਹੇ ਹੋ?
ਮੈਂ ਅਵਤਾਰ ਸਿੰਘ ਮੇਹਲੋਂ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਜਿਹੜਾ ਮਿਨਿਸਟਰ ਮੁੰਡੀਆਂ ਦੇ ਅਸੀਂ ਦਫ਼ਤਰ ਮੂਹਰੇ ਧਰਨਾ ਦੇ ਰਹੇ ਹਾਂ। ਪਹਿਲਾਂ ਉਹਦੇ ਘਰ ਦਾ ਇਰਾਦਾ ਸੀ ਵੀ ਘਰੇ ਦੇਵਾਂਗੇ, ਪਰ ਉੱਥੇ ਤੰਗ ਬਹੁਤ ਜਗ੍ਹਾ ਸੀਗੀ ਸਾਡੀ, ਲੋਕਾਂ ਨੇ ਕਿਸੇ ਨੇ ਸੁਣਨਾ ਸੀ। ਹੁਣ ਅਸੀਂ ਦਫ਼ਤਰ ਦੇ ਮੂਹਰੇ ਅਸੀਂ ਧਰਨਾ ਦੇ ਰਹੇ ਹਾਂ। ਸਾਡੀਆਂ ਮੰਗਾਂ ਉਹੀ ਨੇ ਜਿਹੜੀ ਪ੍ਰਧਾਨ ਮੰਤਰੀ ਵਿਚਾਲਿਓਂ ਛੱਡ ਕੇ ਭੱਜਿਆ ਸੀ ਮੁੱਖ ਮੰਤਰੀ, ਜਿਹੜਾ ਮੁੱਖ ਮੰਤਰੀ ਵਿਚਾਲਿਓਂ ਛੱਡ ਕੇ ਭੱਜਿਆ ਸੀ 3 ਤਰੀਕ ਨੂੰ। ਤੇ ਇਹ ਸਾਡੀਆਂ ਉਹੀ ਮੰਗਾਂ ਨੇ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਤੂੰ ਮੰਨ ਲਾ। ਇਹ 23 ਦੇ ਵਿੱਚ ਮੰਨੀਆਂ ਸੀਗੀਆਂ, ਅਸੀਂ ਕਿਹਾ ਵੀ ਉਹਨੂੰ ਲਾਗੂ ਕਰ ਦਿਓ। ਉਹ ਲਾਗੂ ਕਰਾਉਣ ਲਈ ਖਿੱਚਦਾ ਸੀ ਟਾਈਮ 5 ਤਰੀਕ ਰੱਖਤੇ ਵੀ ਅਸੀਂ ਦਿੱਲੀ ਆਵਾਂਗੇ, ਚੰਡੀਗੜ੍ਹ। ਚੰਡੀਗੜ੍ਹ ਆ ਕੇ ਅਸੀਂ ਜਿੰਨਾ ਵੀ ਵੱਡਾ ਧਰਨਾ ਹੋਇਆ ਲਾਵਾਂਗੇ, ਉਹਨਾਂ ਚਿਰ ਜਿੰਨਾ ਗੱਲ ਨਹੀਂ ਕਰਦਾ ਵੀ ਆਵਾਂਗੇ। ਤਾਂ ਸਾਨੂੰ ਟਾਈਮ ਦਿੱਤਾ। ਜਦੋਂ ਸਾਡੀ ਪਹਿਲਾਂ ਮੀਟਿੰਗ ਹੀ ਚੱਲੀ, ਸਾਡੀ ਗੱਲ ਇੱਥੇ ਹੀ ਚੱਲੀ ਵੀ ਕਹਿੰਦੇ ਤੁਸੀਂ ਧਰਨੇ ਨਾ ਲਾਓ। ਅਸੀਂ ਆਖਿਆ ਵੀ ਜੇ ਧਰਨੇ ਨਾ ਲਾਈਏ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਟਾਈਮ ਨਹੀਂ ਦਿੰਦੇ। ਹੁਣ ਧਰਨਾ ਲਾਤਾ, ਤੁਸੀਂ ਟਾਈਮ ਦਿੱਤਾ, ਅਸੀਂ ਮੀਟਿੰਗ ਤੇ ਆ ਗਏ ਹਾਂ। ਬੜੇ ਮਾਹੌਲ 'ਚ ਮੀਟਿੰਗ ਚੱਲਦੀ ਸੀ, ਪਤਾ ਨਹੀਂ ਕਿਸੇ ਦਾ ਫੋਨ ਆ ਗਿਆ, ਉਥੋਂ ਵਿਚਾਲੇ ਛੱਡ ਕੇ ਭੱਜ ਗਿਆ। ਔਰ ਅਸੀਂ ਇਹ ਕਹਿਣਾ ਸਰਕਾਰ ਇਹ ਭਗੌੜੀ ਆ, ਇਹ ਵਿਚਾਲਿਓਂ ਮੀਟਿੰਗ ਤੋਂ ਛੱਡ ਕੇ ਜਾਣਾ ਇਹੋ ਜਿਹਾ ਦੁਨੀਆ ਤੇ ਮੈਂ ਕੋਈ ਮੁੱਖ ਮੰਤਰੀ ਨਹੀਂ ਦੇਖਣਾ ਜਿਹੜਾ ਵਿਚਾਲਿਓਂ ਛੱਡ ਕੇ ਭੱਜ ਗਿਆ।
ਸਰ, ਮੁੱਖ ਮੰਤਰੀ ਸਾਹਿਬ ਦਾ ਇਹ ਕਹਿਣਾ ਆ ਵੀ ਮੀਟਿੰਗ ਤੇ ਧਰਨੇ ਇੱਕ ਨਾਲ ਨਾਲ ਨਹੀਂ ਚੱਲ ਸਕਦੇ, ਕਿਉਂਕਿ ਜਾਂ ਤਾਂ ਮੀਟਿੰਗ ਤੁਸੀਂ ਰੱਖ ਲਓ ਤੇ ਜਾਂ ਧਰਨੇ ਕਰ ਲਓ, ਜਾਂ ਧਰਨੇ ਚੱਕਦੇ ਹੋ ਤੇ ਤਾਂ ਹੀ ਮੀਟਿੰਗ ਹੋਏਗੀ।
ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਬਈ ਇਹ ਜਦੋਂ ਸਾਨੂੰ ਧਰਨਾ ਲਾਉਂਦੇ ਆ, ਉਦੋਂ ਟਾਈਮ ਦਿੰਦੇ ਆ। 3 ਸਾਲ ਹੋ ਗਏ, 23 ਦੇ ਵਿੱਚ ਸਾਡਾ ਮੀਟਿੰਗ ਹੋਈ ਸੀ ਕਿ 23 ਤੋਂ ਬਾਅਦ ਕੋਈ ਮੀਟਿੰਗ ਨਹੀਂ ਸੱਦੀ, 25 ਆ ਗਿਆ। ਹੁਣ ਜਦੋਂ ਅਸੀਂ ਧਰਨਾ ਲਾਤਾ ਫਿਰ ਸਾਨੂੰ ਟਾਈਮ ਦਿੱਤਾ। ਅਸੀਂ ਤਾਂ ਟਾਈਮ ਮੰਗਦੇ ਆ, ਸਾਨੂੰ ਪਹਿਲਾਂ ਦੇ ਦੇ, ਹੁਣ ਦੇ ਦੇਵੇ, ਹੁਣ ਕਰ ਲਾਂ ਗੱਲ। ਅਸੀਂ ਹੁਣ ਧਰਨੇ ਨੂੰ ਕਹਿੰਦੇ ਦੱਸੋ ਕੋਈ ਲੋਕ ਵਿਹਲੇ ਆ ਕਿਤੇ ਅੱਜ ਕੱਲ੍ਹ? ਸ਼ੌਂਕ ਨਾਲ ਨਹੀਂ ਲਾਉਂਦੇ ਧਰਨੇ।
ਚਲੋ, ਅਸੀਂ ਤਾਂ ਚਾਹੁੰਦੇ ਹਾਂ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਮੰਨੀਆਂ ਜਾਣ, ਕਿਉਂਕਿ ਪੂਰਾ ਪੰਜਾਬ ਜਿਹੜਾ ਕਿਸਾਨਾਂ ਦੇ ਨਾਲ ਖੜਾ ਆ। ਪਰ ਇਨ ਕੇਸ ਜੇ ਕਿਤੇ ਕੋਈ ਮੰਗਾਂ ਨਹੀਂ ਕੋਈ ਪੂਰੀਆਂ ਹੁੰਦੀਆਂ, ਫਿਰ ਅਗਲਾ ਸਟੈਪ ਕੀ ਹੈਗਾ?
ਦੇਖੋ, ਪਿਛਲੇ ਸੀਜ਼ਨ ਦੇ ਵਿੱਚ ਕਿਸਾਨ ਝੋਨੇ 'ਚ ਰੁਲਿਆ, ਸਰਕਾਰ ਨੇ ਪੂਰੀ ਲੁੱਟ ਕੀਤੀ, 3-3 ਕੁਇੰਟਲ 100 ਕੁਇੰਟਲ ਘੱਟ ਲੱਗਿਆ। ਤੁਸੀਂ ਇਹ ਸੋਚ ਲਓ ਵੀ ਜਦੋਂ ਇੰਨਾ ਘਾਟਾ ਹੋ ਗਿਆ, ਪੈ ਗਿਆ, ਕਿਸਾਨ ਕਿੱਥੇ ਜਾਊਗਾ? ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਤੂੰ ਬਾਜ਼ ਆ ਜਾ। ਹੁਣ ਚੌਲ ਕੱਢੇ ਪਏ ਨੇ, ਸੈਂਟਰ ਸਰਕਾਰ ਨਹੀਂ ਚੱਕਦੀ, ਤਾਂ ਪੰਜਾਬ ਸਰਕਾਰ ਦਾ ਹੱਕ ਬਣਦਾ ਵੀ ਉਹਨਾਂ ਨੂੰ ਕਹੇ ਵੀ ਸਾਡੇ ਚੌਲ ਚੱਕੋ। ਚੌਲ ਚੱਕ ਕੇ ਤਾਂ ਹੀ ਫਿਰ ਅੱਗੇ ਨਿਕਲਣਗੇ। ਇਸ ਕਰਕੇ ਅਸੀਂ ਜਿਹੜੀਆਂ ਮੰਗਾਂ ਨੇ, ਮੰਗਾਂ ਸਾਡੀਆਂ ਜਾਇਜ਼ ਨੇ। 15 ਤਰੀਕ ਨੂੰ ਐਸਕੇਐਮ ਦੀ ਮੀਟਿੰਗ ਆ। ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨੂੰ ਸੁਨੇਹਾ ਦੇਤਾ, ਲੈਟਰ ਕੱਢਤਾ ਉਹਨੂੰ ਵੀ ਜਿਵੇਂ ਤੂੰ ਬੈਠ ਕੇ ਲੁਧਿਆਣੇ ਆਪਣੇ ਯੂਨੀਵਰਸਿਟੀ ਦੇ ਵਿੱਚ ਤੁਸੀਂ ਇਹ ਗੱਲ ਕਰਦੇ ਸੀਗੇ ਵੀ ਮੇਰੇ ਨਾਲ ਜਵਾਬ ਸਵਾਲ ਕਰੋ, ਅਸੀਂ ਤੁਹਾਨੂੰ ਅਲਟੀਮੇਟ ਦਿੰਦੇ ਹਾਂ ਵੀ ਜਿੱਥੇ ਮਰਜ਼ੀ ਟਾਈਮ ਦੇ ਦਿਓ, ਸਾਡੇ ਨਾਲ ਸਾਡੇ ਪੰਜ ਬੰਦੇ ਜਾਣਗੇ, ਤੁਹਾਡੀਆਂ ਸਾਰੀਆਂ ਗੱਲਾਂ ਦਾ ਜਵਾਬ ਦੇਵਾਂਗੇ ਵੀ ਸਾਡੀਆਂ ਆਹ ਮੰਗਾਂ ਨੇ, ਆਹ ਤੁਹਾਨੂੰ ਜਵਾਬ ਦਿਓ ਵੀ ਕੀ ਕੀਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਹੋਰ ਵੀ ਸੱਜਣ ਇੱਥੇ ਮੌਜੂਦ ਨੇ, ਕਿਸਾਨ ਆਗੂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ?
ਮੇਰਾ ਪਵਨਦੀਪ ਸਿੰਘ ਜੀ ਮੇਲੋਂ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਮੀਤ ਪ੍ਰਧਾਨ Ludhiana ਜੀ, ਲੱਖੋਵਾਲ।
ਸਰ, ਅੱਜ ਇੱਥੇ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਦੇ ਦਫ਼ਤਰ ਦੇ ਬਾਹਰ, ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਸਾਡਾ ਤਾਂ ਫੈਸਲਾ ਹੋਇਆ ਜੀ, 5 ਤਰੀਕ ਨੂੰ ਚੰਡੀਗੜ੍ਹ ਜਾਣਾ ਸੀ ਅਸੀਂ। ਇਹਨਾਂ ਨੇ ਸਾਨੂੰ ਤਾਂ ਰਸਤੇ 'ਚ ਰੋਕਤਾ ਤੇ ਇੱਕ ਸਾਨੂੰ ਘਰ 'ਚ ਹੀ ਨਜ਼ਰਬੰਦ ਕਰਤਾ, ਸਾਨੂੰ ਜੇਲ੍ਹਾਂ 'ਚ ਭੇਜਤਾ। ਉਹਦੇ ਸੰਬੰਧ 'ਚ ਅਸੀਂ ਇਹ ਰੱਖਿਆ ਸੀ ਵੀ ਅਸੀਂ ਅੱਜ ਮੁੰਡੀਆਂ ਸਾਹਿਬ ਜਿੰਨੇ ਵੀ ਐਮਐਲਏ ਨੇ, ਪੰਜਾਬ ਦੇ ਮੰਤਰੀ ਨੇ, ਉਹਨਾਂ ਦੇ ਘਰਾਂ ਮੂਹਰੇ ਜਾਂ ਦਫ਼ਤਰਾਂ ਮੂਹਰੇ ਧਰਨੇ ਲਾਉਣੇ ਨੇ ਜੀ। ਤੇ ਇਸੇ 'ਚੋਂ ਸੰਬੰਧ ਧਰਨੇ ਲੱਗ ਰਹੇ ਨੇ ਤੇ ਸਾਡੀ 15 ਤਰੀਕ ਨੂੰ ਐਸਕੇਐਮ ਦੀ ਮੀਟਿੰਗ ਆ, ਉਹਦੇ ਵਿੱਚ ਜੋ ਫੈਸਲਾ ਹੋਊਗਾ ਅਸੀਂ ਉਹ ਤੇ ਫੁੱਲ ਚੜਾਵਾਂਗੇ ਜੋ ਵੱਧ ਤੋਂ ਵੱਧ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਕਿਸਾਨ ਆਗੂਆਂ ਦੀ ਗੱਲਬਾਤ ਸੁਣੀ ਹੈ, ਕਿਉਂਕਿ ਇਹਨਾਂ ਦੀ 15 ਤਰੀਕ ਦੀ ਜਿਹੜੀ ਮੀਟਿੰਗ ਹੈਗੀ ਆ ਉਹ ਮੁੱਖ ਮੰਤਰੀ ਸਾਹਿਬ ਦੇ ਨਾਲ ਤੈਅ ਹੋਈ ਹੈ ਤੇ ਹੁਣ 15 ਤਰੀਕ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਇਹ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਂਦੀਆਂ ਜਾਂ ਨਹੀਂ ਮੰਨੀਆਂ ਜਾਂਦੀਆਂ। ਤੇ ਉਸ ਦਰਮਿਆਨ ਜਿਹੜੀ ਹੈਗੀ ਆ ਇਹ ਪੰਜਾਬ ਦੇ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਤੇ ਜਾਂ ਜਿਹੜੇ ਪੰਜਾਬ ਦੇ ਮਿਨਿਸਟਰ ਨੇ, ਉਹਨਾਂ ਦੇ ਘਰਾਂ ਜਾਂ ਦਫ਼ਤਰਾਂ ਦੇ ਬਾਹਰ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ 15 ਤਰੀਕ ਨੂੰ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਜਾਂ ਨਹੀਂ। ਇਹ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਕਮੈਂਟ ਸਭਿਅ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.